ਕਹਿੰਦੇ ਆ ਆਉਣ ਵਾਲਾ ਸਮਾਂ ਰੋਬਟ ਦਾ ਤੇ ਕਈ ਸੂਬਿਆਂ ਵਿੱਚ ਰੋਬਟ ਦੀ ਵਰਤੋਂ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਆ ਅੱਜ ਅਸੀਂ ਤੁਹਾਨੂੰ ਫਲਾਈਪਰ ਦੇ ਇੱਕ ਐਸੇ ਨੌਜਵਾਨਾਂ ਨੂੰ ਲਾਉਣ ਜਾ ਰਹੇ ਆ ਜੋ ਛੋਟੀ ਉਮਰ ਦੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਰੋਬਟ ਬਣਾਉਣ ਦੀ ਸਿਖਲਾਈ ਜਿਹੜੀ ਆ ਉਹ ਦੇ ਰਿਹਾ ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਿੰਨੇ ਆ ਤਸਵੀਰਾਂ ਤੁਸੀਂ ਦੇ ਸਕਦੇ ਹੋ ਕਿ ਤਸਵੀਰਾਂ ਉਸ ਨੌਜਵਾਨ ਦੀਆਂ ਹਨ ਜਿਸ ਵੱਲੋਂ ਬੱਚਿਆਂ ਨੂੰ ਸਿਖਲਾਈ ਜਿਹੜੀ ਆ ਉਹ ਦਿੱਤੀ ਜਾ ਰਹੀ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਨ੍ਹਾਂ ਬੱਚਿਆਂ ਵਿੱਚ ਕੋਈ 10 ਸਾਲ ਦਾ ਬੱਚਾ ਕੋਈ 12 ਸਾਲ ਦਾ ਤੇ ਕੋਈ 16 ਸਾਲ ਦਾ ਤਾਂ ਛੋਟੀ ਉਮਰ ਦੇ ਬੱਚੇ ਜਿਹੜੇ ਆ ਉਹ ਵੱਡਾ ਮਕਾਮ ਹਾਸਲ ਕਰਨ ਲਈ ਮਿਹਨਤ ਜਿਹੜੀ ਆ ਉਹ ਕਰ ਰਹੇ ਆ ਤਾਂ ਇਸ ਪੂਰੀ ਖਬਰ ਤੇ ਉਸ ਨੌਜਵਾਨ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਅਤੇ ਜਾਣਦੇ ਹਾਂ ਕਿ ਭਵਿੱਖ ਵਿੱਚ ਅੱਗੇ ਜਾ ਕੇ ਇਸ ਪ੍ਰੋਜੈਕਟ ਦਾ ਬੱਚਿਆਂ ਨੂੰ ਕੀ ਲਾਭ ਹੋਵੇਗਾ ਮੂ ਮੇਸ਼ ਕੁਮਾਰ ਬਜਾਜ ਹੈ ਤੁਸੀਂ ਇਸ ਫੀਲਡ ਦੇ ਵਿੱਚ ਕਿਵੇਂ ਆਏ ਕਿ ਸੋਚਿਆ ਜੀ ਮੈਂ ਇਸ ਫੀਲਡ ਦੇ ਵਿੱਚ 10 ਸਾਲ ਤੋਂ ਹਾਂ ਔਰ ਮੈਂ ਇਹ ਫੀਲਡ ਦੇ ਵਿੱਚ ਤਾਂ ਕਰਕੇ ਆਇਆ ਬਿਕਾਜ਼ ਮੈਂ ਹਰ ਇੱਕ ਚੀਜ਼ ਦੇ ਲਈ ਇੱਕ ਰੀਜ਼ਨ ਚਾਹੁੰਦਾ ਸੀਗਾ ਕਿ ਅਗਰ ਆਪਾਂ ਕੋਈ ਵੀ ਕੰਮ ਕਰ ਰਹੇ ਹਾਂ ਕੋਈ ਵੀ ਬੁੱਕ ਬੁੱਕ ਨੂੰ ਪੜ੍ਹ ਰਹੇ ਹਾਂ ਉਹਦੇ ਵਿੱਚ ਜੋ ਵੀ ਗੱਲ ਲਿਖੀ ਹੋਈ ਕੀ ਉਹ ਪ੍ਰੈਕਟੀਕਲੀ ਐਗਜ਼ਿਸਟ ਕਰਦੀ ਹੈ ਕਿ ਨਹੀਂ ਮੈਂ ਇਹ ਚੀਜ਼ ਨੂੰ ਲੱਭਣਾ ਚਾਹੁੰਦਾ ਸੀਗਾ ਜਿਹਦੇ ਕਰਕੇ ਮੈਂ ਇੰਜੀਨੀਅਰਿੰਗ ਫੀਲਡ ਤੇ ਇੰਜੀਨੀਅਰਿੰਗ ਤੋਂ ਮੈਂ ਰੋਬੋਟਿਕਸ ਫੀਲਡ ਦੇ ਵਿੱਚ ਆਇਆ robotics ਦੇ ਵਿੱਚ ਆਏ ਤੁਸੀਂ ਕਿਹੜੇ ਕਿਹੜੇ ਪ੍ਰੋਜੈਕਟ ਬਣਾਏ ਔਰ ਕਿਹੜੇ ਅਵਾਰਡਸ ਜੀ ਮੈਂ ਰੋਬੋਟਿਕਸ ਫੀਲਡ ਦੇ ਵਿੱਚ ਆ ਕੇ ਕਈ ਪ੍ਰੋਜੈਕਟ ਬਣਾਏ ਨੇ ਫੋਰ ਐਗਜ਼ਾਮਪਲ ਕਿ ਮੈਂ ਐਗਰੀਕਲਚਰਲ ਫੀਲਡ ਦੇ ਲਈ ਇੱਕ ਪ੍ਰੋਜੈਕਟ ਬਣਾਇਆ ਜਿਸ ਦੇ ਨਾਲ ਫਾਰਮਰ ਨੂੰ 10 ਕਿਲੋਮੀਟਰ ਦੂਰ ਆਪਣੇ ਫੀਲਡ 'ਚ ਜਾਣ ਦੀ ਲੋੜ ਨਹੀਂ ਹੈਗੀ ਆਪਣੇ ਵਾਟਰ ਪੰਪ ਨੂੰ ਆਨ ਕਰਨ ਦੇ ਲਈ ਉਹ ਆਪਣੇ ਘਰੋਂ ਹੀ ਮੋਬਾਈਲ ਐਪਲੀਕੇਸ਼ਨ ਦੇ ਥਰੂ ਉਹਨੂੰ ਆਨ-ਆਫ ਕਰ ਸਕਦਾ ਹੈ ਹੁਣ ਉਹਨੂੰ ਇੰਪਰੋਵਾਈਜ਼ ਵੀ ਕੀਤਾ ਜਾ ਰਿਹਾ ਹੈ ਕਿ ਉਹਦੇ ਅੰਦਰ ਆਪਾਂ ਵਾਟਰ ਫਲੋ ਸੈਂਸਰ ਲਗਾ ਦਿੱਤਾ ਕਿ ਕੈਲਕੂਲੇਟ ਕਰ ਸਕਦੇ ਕਿੰਨਾ ਪਾਣੀ ਫੀਲਡ ਦੇ ਵਿੱਚ ਜਾ ਰਿਹਾ ਹੈ ਤਾਂ ਕਿ ਅਗਰ ਚੋਨਾ ਲੱਗਿਆ ਹੈ ਤੇ ਉਹਦੇ ਲਈ ਅਲੱਗ ਪਾਣੀ ਜਾਂਦਾ ਹੈ ਅਗਰ ਕਣਕ ਲੱਗੀ ਉਹਦੇ ਲਈ ਅਲੱਗ ਪਾਣੀ ਜਾਂਦਾ ਹੈ ਤੇ ਇਸ ਤਰ੍ਹਾਂ ਆਪਾਂ ਇਹਨੂੰ ਕੈਲਕੂਲੇਟ ਕਰ ਸਕਦੇ ਹਾਂ ਹੋਰ ਵੀ ਪ੍ਰੋਜੈਕਟ ਲਾਈਕ ਕਿ ਆਪਾਂ ਮੰਨੋ ਕਾਰ ਪਾਰਕਿੰਗ ਸਿਸਟਮ ਦੇ ਉੱਤੇ ਕੰਮ ਕਰ ਰਹੇ ਹਾਂ ਆਪਾਂ ਆਟੋਮੈਟਿਕ ਡਸਟਬਿਨ ਦੇ ਉੱਤੇ ਕੰਮ ਕਰ ਰਹੇ ਹਾਂ ਅਗਰ ਆਪਾਂ ਹੋਰ ਗੱਲ ਕਰੀਏ ਕਿ ਆਪਾਂ ਬੱਚੇ ਬੱਚੇ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਦੇ ਨੇ ਕਈ ਵਾਰੀ ਜਾਂ ਆਪਣੀ ਕਿਤਾਬ ਨੂੰ ਬਹੁਤ ਅੱਗੇ ਲੈ ਕੇ ਪੜ੍ਹਦੇ ਹੈਗੇ ਨੇ ਅਸਿਕ ਪ੍ਰੋਜੈਕਟ ਬਣਾਇਆ ਜਿਦੇ ਵਿੱਚ ਜਦੋਂ ਹੀ ਉਹ ਆਪਣੀ 25 ਸੈਂਟੀਮੀਟਰ ਤੋਂ ਨੇੜੇ ਆਪਣੀ ਕਿਤਾਬ ਨੂੰ ਲੈ ਕੇ ਆਣਗੇ ਤੇ ਉਹ ਇੱਕ ਬਜ਼ਰ ਵੀਪ ਕਰ ਜਾਏਗਾ ਜਿਦੇ ਚ ਉਹਨਾਂ ਨੂੰ ਰਿਮਾਈਂਡਰ ਹੋ ਜਾਏਗਾ ਵੀ ਇੰਨੀ ਨੇੜੇ ਆਪਣੇ ਗੈਜਟ ਨੂੰ ਜਾਂ ਆਪਣੀ ਕਿਤਾਬ ਨੂੰ ਨਹੀਂ ਲੈ ਕੇ ਆਣਾ ਇਕ ਵਾਰ ਜਦੋਂ ਕਾਰ ਦੇ ਡਿਜ਼ੀਨੈਸ ਜਦੋਂ ਕਿ ਆਪਾਂ ਕਾਰ ਦੇ ਵਿੱਚ ਜਾਨਦੇ ਆ ਕਈ ਵਾਰੀ ਨੀਂਦ ਆਣੀ ਸ਼ੁਰੂ ਹੋ ਜਾਂਦੀ ਹੈ ਲੌਂਗ ਡਰਾਈਵ ਤੋਂ ਬਾਅਦ ਅਸੀਂ ਇੱਕ ਇਹੋ ਜਿਹਾ ਪ੍ਰੋਜੈਕਟ ਬਣਾਇਆ ਸੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਇੱਕ ਕੈਮਰਾ ਲਗਾ ਕੇ ਜੋ ਮੇਰੀ ਕਾਰ ਜੋ ਮੇਰੀ ਆਈਜ਼ ਨੂੰ ਸਕੈਨ ਕਰਦਾ ਰਹੇਗਾ ਉਹ ਆਈਜ਼ ਨੂੰ ਸਕੈਨ ਕਰੇਗਾ ਔਰ ਦੇਖੇਗਾ ਅਗਰ ਮੈਨੂੰ ਕੋਈ ਨੀਂਦ ਆ ਰਹੀ ਹੈ ਜਾਂ ਮੈਂ ਮਤਲਬ ਕਿ ਡਿਜ਼ੀਨੈਸ ਫੀਲ ਹੋ ਰਹੀ ਹੈ ਉਹ ਇੱਕ ਬਜ਼ਰ ਵੀਪ ਕਰ ਦੇਗਾ

ਜੀਦੀ ਕਰਕੇ ਅਸੀਂ ਇੱਕ ਇਹੋ ਜਿਹਾ ਇੱਕ ਡਸਟਬਿਨ ਬਣਾਇਆ ਜੋ ਉਹ ਉਹਦੇ ਨੀਚੇ ਕਾਰ ਮੈਕੈਨਿਜ਼ਮ ਇੱਕ ਰੋਵਰ ਮੈਕੈਨਿਜ਼ਮ ਲਗਾ ਦਿੱਤਾ ਕਿ ਉਹ ਮੋਬਾਈਲ ਐਪਲੀਕੇਸ਼ਨ ਦੇ ਨਾਲ ਬੰਦਾ ਜਿਹੜਾ ਬੈੱਜ ਤੇ ਪਿਆ ਹੋਇਆ ਉਹ ਆਪਣੇ ਆਪ ਉਹ ਡਸਟਬਿਨ ਨੂੰ ਆਪਣੇ ਕੋਲ ਬੁਲਾ ਲਵੇਗਾ ਤੇ ਉਹਦੇ ਵਿੱਚ ਜੋ ਵੀ ਰੈਪਰ ਉਹਨੇ ਸੈਟਨਾ ਹੈ ਉੱਥੋਂ ਹੀ ਓਪਨ ਹੋਏਗਾ ਉਹ ਡਸਟਬਿਨ ਤੇ ਰੈਪਰ ਸੈਟੇਗਾ ਔਰ ਬੰਦ ਹੋ ਜਾਏਗਾ ਬੱਚਿਆਂ ਦੀ ਅਗਰ ਆਪਾਂ ਗੱਲ ਕਰੀਏ ਜਿਹੜੇ ਬੱਚੇ ਤਾਂ ਪ੍ਰੋਗਰਾਮਿੰਗ ਜਾਂ ਰੋਬੋਟਿਕ ਸਿੱਖਣਾ ਚਾਹੁੰਦੇ ਉਹਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਰੁਝਾਨ ਹੈ ਦੇ ਆਰ ਗਰੋਇੰਗ ਡੇਲੀ ਪਰ

ਬਿਲਕੁਲ ਜੀ ਜਿਹੜੇ ਬੱਚੇ ਫੋਰਨ ਜਾ ਰਹੇ ਆ ਔਰ ਜਾਣਾ ਚਾਹੁੰਦੇ ਆ ਜਿਨ੍ਹਾਂ ਦੇ ਪੇਰੈਂਟਸ ਉਹਨਾਂ ਨੂੰ ਫੋਰਨ ਭੇਜ ਰਹੇ ਆ ਉਹਨਾਂ ਦੇ ਅੱਗੇ ਤਾਂ ਇਹੀ ਦਰਖਾਸਤ ਹੈ ਕਿ ਇਹ ਤੁਸੀਂ ਫੋਰਨ ਭੇਜਣਾ ਚਾਹੁੰਦੇ ਹੋ ਪਰ ਬੱਚੇ ਨੂੰ ਸਕਿਲਡ ਬਣਾ ਕੇ ਭੇਜੋ ਉਹਨੂੰ ਛੋਟੀ ਉਮਰ ਤੋਂ ਹੀ ਸਕਿਲ ਸਿਖਾਓ ਤਾਂ ਕਿ ਉਹਨੂੰ ਬਾਹਰ ਜਾ ਕੇ ਪੀਜ਼ਾ ਡਿਲੀਵਰੀ ਬாய் ਜਾਂ ਕਿਤੇ પેટ્રોલ ਪੰਪ ਤੇ ਜਾਂ ਮੈਕਡੋਨਲਡ ਤੇ ਨੌਕਰੀ ਨਾ ਕਰਨੀ ਪਵੇ ਉਹਨੂੰ ਵਾਈਟ ਕਾਲਰ ਜੌਬ ਮਿਲੇ ਤੁਸੀਂ ਕਿੱਥੋਂ ਕਿੱਥੋਂ ਅਵਾਰਡ ਜਿਹੜੇ ਉਹ ਜਿੱਤੇ ਆ ਪ੍ਰੋਜੈਕਟਾਂ 'ਤੇ ਮੈਂ ਨੈਸ਼ਨਲ ਚਿਲड्रन ਸਾਇੰਸ ਕਾਂਗਰਸ ਤੋਂ ਇਨਸਪਾਇਰ ਅਵਾਰਡ ਦੇ ਨੈਸ਼ਨਲ ਲੈਵਲ ਤੇ 2 ਸਾਲ ਕੰਟੀਨਿਊਸਲੀ ਮੇਰਾ ਜੋ ਪ੍ਰੋਜੈਕਟ ਹੈ ਉਹ ਇਨਸਪਾਇਰ ਅਵਾਰਡ ਚ ਗਿਆ ਹੈ ਅਗਰ ਆਪਾਂ ਗੱਲ ਕਰੀਏ ਕਿ ਡਿਫੈਂਸ ਮਿਨਿਸਟਰੀ ਵੱਲੋਂ 2 ਸਾਲ ਤੋਂ ਪੰਜਾਬ ਦੀ ਟੀਮ ਸਿਲੈਕਟ ਕੀਤੀ ਜਾ ਰਹੀ ਹੈ ਜਿਹਨੂੰ ਉਹ ਦਿੱਲੀ ਐਗਜ਼ੀਬਿਸ਼ਨ ਚ ਬੁਲਾਉਂਦੇ ਹੈਗੇ ਨੇ ਤੇ 2 ਸਾਲ ਤੋਂ ਕੰਟੀਨਿਊਸਲੀ ਮੇਰੇ ਵਾਲੀ ਟੀਮ ਉੱਥੇ ਗਈ ਹੈ और अगर आदित्य बिरला ग्रुप च देखिए तो नैशनल लैवल वीवो देवे नैशनल लैवल और, और भी बहुत सारे यूथ आइडियाथॉन टॉप ट्वेंटी फाइव टीम्स टॉप टेन टीम्स मैंटर ऑफ इनोवेशन टीचर ऑफ इनोवेशन टॉप ट्वेंटी फाइव अवार्ड टॉप टेन मेंटर्स अवार्ड यंग ऑनटरप्रनोर ऑफ द ईयर द अवार्ड काफ़ी सारे अवार्ड ये जितते हैं तो होर की सोचे ਮੈਂ ਇਹੀ ਸੋਚਿਆ ਕਿ ਮੈਂ ਇੱਕ ਮਕਸਦ ਤੇ ਨਿਕਲਿਆ ਆ ਜਿਹੜਾ ਮਕਸਦ ਹੈ ਕਿ ਲੋਕਾਂ ਨੂੰ ਸਕਿਲਡ ਬਣਾਨਾ ਉਹ ਜਿਹੜੇ ਲੋਕ ਅਨਸਕਿਲਡ ਨੇ ਉਹ ਆ ਸਕਦੇ ਨੇ ਉਹ ਸਕਿੱਲ ਸਿੱਖਣ ਤੇ ਆਪਣੀ ਲਾਈਫ ਨੂੰ ਇੱਕ ਅੱਛੇ ਤਰੀਕੇ ਦੇ ਨਾਲ ਬਿਤਾਉਣ ਉਹ ਅੱਛਾ ਜੋਬ ਜੋਬ ਪੈਕੇਜ ਅਗਰ ਉਹ ਜੋਬ ਕਰਨਾ ਚਾਹੁੰਦੇ ਨੇ ਤੇ ਉਹ ਜੋਬ ਦੇ ਲਈ ਅੱਛੇ ਤਿਆਰ ਹੋ ਜਾਣਗੇ ਔਰ ਅਗਰ ਉਹ ਬਿਜ਼ਨਸ ਕਰਨਾ ਚਾਹੁੰਦੇ ਆ ਤੇ ਸਕਿੱਲਸ ਵਿਲ ਬੀ ਹੈਲਪਫੁਲ ਫਾਰ ਦਾ ਬਿਜ਼ਨਸ ਕਿਹੜੀ ਉਮਰ ਤੋਂ ਲੈ ਕੇ ਕਿਹੜੀ ਉਮਰ ਤੱਕ ਦੇ ਬੱਚੇ ਜਿਹੜੇ ਆ ਰਹੇ ਮੇਰੇ ਕੋਲ ਫਰਸਟ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਲੈਵਲ ਤੱਕ ਤੇ ਜਿਹੜੇ ਲੋਕ ਜੌਬ ਕਰਨਾ ਚਾਹੁੰਦੇ ਲੇਕਿਨ ਉਹਨਾਂ ਕੋਲ ਸਕਿੱਲਸ ਨਹੀਂ ਹੈਗੇ ਉਹਨਾਂ ਨੂੰ ਜੌਬ ਨਹੀਂ ਮਿਲਦੀ ਪੀ ਉਹ ਲੋਕ ਵੀ ਮੇਰੇ ਕੋਲ ਆ ਰਹੇ ਨੇ ਬੇਟਾ ਤੇਰਾ ਨਾਮ ਕੀ ਹੈ ਮੇਰਾ ਨਾਮ

ਇਹ ਇੱਕ ਆਟੋਮੈਟਿਕ ਡਸਟਬਿਨ ਨਾਮ ਦਾ ਪ੍ਰੋਜੈਕਟ ਹੈ ਜਿਵੇਂ ਕਿ ਕੋਈ ਚੀਜ਼ ਉਹਦੇ ਸਾਹਮਣੇ ਆਂਦੀ ਹੈ ਤੇ ਉਹਦਾ ਡਸਟਬਿਨ ਦਾ ਜਿਹੜਾ ਟੱਕਣ ਹੈ ਲਿਡ ਹੈ ਉਹ ਓਪਨ ਆ ਜਾਂਦੀ ਤੇ ਬੰਦਾ ਆਪਣਾ ਰੈਪਰ ਵਗੈਰਾ ਕੋਈ ਵੀ ਗਾਰਬੇਜ ਐਫ ਸਟ ਸਕਦਾ ਬਟ ਦਿੱਕਤ ਉਹਨਾਂ ਨੂੰ ਆਂਦੀ ਹੈ ਜਿਹੜੇ ਆਪਣੇ ਬੈੱਡ ਤੋਂ ਹਿਲ ਨਹੀਂ ਸਕਦੇ ਜਾਂ ਫਿਰ ਜ਼ਿਆਦਾ ਤੁਰ ਫਿਰ ਨਹੀਂ ਸਕਦੇ ਕੋਈ ਹੈਲਥ ਇਸ਼ੂ ਕਰਕੇ ਮੈਂ ਕੀ ਕੀਤਾ ਹੈ ਉਹਦਾ ਜਿਹੜਾ ਡਸਟਬਿਨ ਹੈਗਾ ਆਟੋਮੈਟਿਕ ਓਪਨ ਹੋ ਜਾਂਦਾ ਜਿਵੇਂ ਕੋਈ ਚੀਜ਼ ਸੈਂਸ ਕਰਦਾ ਮੈਂ ਇਹਨੂੰ ਇੱਕ ਜੁਆਇਨ ਕੀਤਾ ਹੈ ਕਾਰ ਨਾਲ ਉਹ ਕਾਰ ਆਪਾਂ ਕੰਟਰੋਲ ਕਰ ਸਕਦੇ ਹਾਂ ਆਪਣੇ ਐਪ ਦੇ ਥਰੂ ਤੇ ਉਹ ਬਲੂਜ਼ਿਤ ਨਾਲ ਕਨੈਕਟ ਹੋ ਜਾਂਦੀ ਹੈ ਬੰਦੋ ਬੰਦਾ ਨਹੀਂ ਹੋ ਸਕਦਾ ਜ਼ਿਆਦਾ ਤੁਰਫਰ ਨਹੀਂ ਸਕਦਾ ਉਹਨੇ ਕੋਈ ਚੀਜ਼ ਸੈਟ ਨਹੀਂ ਵਗੈਰ ਰੈਪਰ ਵਗੈਰਾ ਸੈਟਨਾ ਤੇ ਉਹ ਬੇਸਿਕਲੀ ਕੀ ਕਰੇਗਾ ਆਪਣੇ ਫੋਨ ਦੇ ਐਪਲੀਕੇਸ਼ਨ ਖੋਲੇਗਾ ਤੇ ਉਥੋਂ ਆਪਣੇ ਉਹ ਡਸਪੀਨ ਨੂੰ ਕੰਟਰੋਲ ਕਰ ਸਕਦਾ ਹੈ ਉਹ ਡਸਪੀਨ ਦੇ ਕੋਲ ਆਏਗਾ ਤੇ ਆਪਣਾ ਰੈਪਰ ਸੈਟ ਸਕਦਾ ਹੈ ਬਿਨਾ ਕੋਈ ਇਸ਼ੂ ਵਗੈਰਾ ਦੇ ਕਿੰਨਾ ਸਮਾਂ ਲੱਗਾ ਇਸ ਪ੍ਰੋਜੈਕਟ ਨੂੰ ਤੇ ਆਪ ਨੂੰ ਇਹਨੂੰ ਬਣਾਉਣ ਚ ਹਾਰਡਲੀ ਖੰਡਾ ਡੇਢ ਘੰਟਾ ਲੱਗਾ ਸੀਗਾ ਹਾਂਜੀ ਉਮਰ ਕਿੰਨੀ ਤੁਹਾਡੀ ਮੇਰੀ ਉਮਰ 16 ਸਾਲ ਦੀ ਹੈ ਕੁੜੀ ਕਲਾਸ ਕੋਲ ਮੈਂ ਇਸ ਸਮੇਂ 10th ਕਲਾਸ ਹਾਂ